तो मेरे पास एक ऐसा केस आया।
ਹਾਂਜੀ, ਅੱਜ ਮੈਂ ਇੱਕ ਖਬਰ ਦੇਖਦਾ ਸੀ, 9 ਸਾਲ ਦੀ ਬੱਚੀ ਨੇ ਦਿੱਤਾ ਬੱਚੇ ਨੂੰ ਜਨਮ। ਖਬਰ ਸੁਣਦਿਆਂ ਸਾਰ ਹੀ ਅੱਖਾਂ ਬੰਦ ਤੇ ਦਿਲ ਰੋਣ ਲੱਗ ਗਿਆ ਸੀ ਮੇਰਾ ਵੀ ਇਹ ਕਿੱਦਾਂ ਦਾ ਕਲਯੁੱਗ ਹੈ, ਕੀ ਹੋ ਗਿਆ। ਪਹਿਲਾਂ ਮੈਨੂੰ ਲੱਗਾ ਵੀ ਉਸ ਬੱਚੀ ਨਾਲ ਕਿਸੇ ਨੇ ਗਲਤ ਕੀਤਾ ਹੋਣਾ, ਪਰ ਜਦੋਂ ਉਹ ਖਬਰ ਸਾਰੀ, ਜਦੋਂ ਪੁਲਿਸ ਨੇ ਉਹ ਸਾਰੀ ਖਬਰ ਦਿੱਤੀ, ਫਿਰ ਜਦੋਂ ਮੈਂ ਉਹਦੀ ਪ੍ਰੋਪਰ ਡਿਟੇਲ ਚੈੱਕ ਕੀਤੀ ਵੀ ਉਸ ਬੱਚੀ ਨਾਲ, 9 ਸਾਲ ਦੀ ਬੱਚੀ ਨਾਲ, ਇੱਕ ਖਿਡੌਣੇ ਨਾਲ, ਇੱਕ ਬਚਪਨ ਨਾਲ, ਇੱਕ ਗੁਲਾਬ ਦੇ ਫੁੱਲ ਨਾਲ ਇੰਨਾ ਭੈੜਾ ਕੀਤਾ ਕਿਸ ਨੇ? ਜਦੋਂ ਮੈਂ ਉਹ ਸਾਰੀ ਖਬਰ ਪੜ੍ਹੀ, ਉਸ ਦੇ ਬਾਰੇ ਜਾਣਿਆ, ਇੱਕ ਪੁਲਿਸ ਅਫਸਰ ਨੇ ਸਾਰੀ ਉਹਦੇ ਬਾਰੇ ਗੱਲਬਾਤ ਦੱਸੀ ਇਨਵੈਸਟੀਗੇਸ਼ਨ ਦੇ ਵਿੱਚ, ਪਤਾ ਲੱਗਾ ਕਿ ਉਸ ਬੱਚੀ ਨੇ 9 ਸਾਲ ਦੀ ਉਮਰ ਦੇ ਵਿੱਚ ਇੱਕ ਬੱਚੇ ਨੂੰ ਜਨਮ ਦਿੱਤਾ। ਔਰ ਉਹ ਬੱਚਾ ਹੈ ਕਿਸ ਦਾ ਸੀ, ਉਸ ਦੇ ਨਾਲ ਇਹ ਗਲਤ ਕੰਮ ਕੀਤਾ ਕਿਸ ਨੇ? ਸੋ ਇਹ ਸਭ ਕੁਝ ਸੁਣ ਕੇ ਸੱਚ ਦੱਸਾਂ ਵੀ ਇੱਕ ਵਾਰੀ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ, ਗੁੱਸਾ ਆਇਆ, ਪਰ ਕੁਝ ਕਰ ਨਹੀਂ ਸਕਿਆ, ਕਿਉਂਕਿ ਜਦੋਂ ਸਮਾਂ ਨਿਕਲ ਜਾਂਦਾ ਫਿਰ ਆਪਾਂ ਕੁਝ ਨਹੀਂ ਕਰ ਸਕਦੇ। ਪਰ ਉਹ ਜੋ ਉਸ ਦੇ ਨਾਲ ਹੋਇਆ, ਜੋ ਬੱਚਾ ਪੈਦਾ ਹੋਇਆ, ਉਹ ਬੱਚਾ ਹੈ ਕਿਸ ਦਾ ਸੀ? ਉਹ ਬੱਚਾ ਕਿਸੇ ਹੋਰ ਦਾ ਨਹੀਂ ਸੀ। 9 ਸਾਲ ਦੀ ਬੱਚੀ ਦੇ ਪੇਟ ਦੇ ਵਿੱਚ ਬੱਚਾ 11 ਸਾਲ ਦਾ ਉਸ ਦਾ ਵੱਡਾ ਭਰਾ ਸੀ, ਜਿਹੜਾ ਉਸ ਤੋਂ 2 ਸਾਲ ਵੱਡਾ ਬੱਚਾ ਉਸ ਦਾ ਸੀ। ਜਦੋਂ ਸਾਰੀ ਖਬਰ ਸੁਣੀ, ਇੱਕ ਵਾਰੀ ਬਾਡੀ ਸਾਰੀ ਥਰ ਥਰ ਕੰਬ ਗਈ, ਕੋਈ ਸ਼ਬਦ ਨਹੀਂ ਸੀ, ਸੁੰਨ ਹੋ ਗਿਆ, ਕੋਈ ਸਮਝ ਨਹੀਂ ਆਈ। ਪਰ ਉਸ ਸਮੇਂ ਮੈਂ ਇੱਕ ਚੀਜ਼ ਸੋਚੀ ਕਿ ਮੈਨੂੰ ਇਸ ਤੇ ਗੱਲ ਕਰਨੀ ਚਾਹੀਦੀ ਹੈ ਆਪਣੇ ਭੈਣ ਭਰਾਵਾਂ ਨਾਲ, ਖਾਸ ਕਰਕੇ ਜਿਹੜੇ ਯੰਗ ਏਜ ਭੈਣ ਭਰਾ ਨੇ, ਜਿਹੜੇ ਯੰਗ ਏਜ ਦੇ ਵਿੱਚ ਵਿਆਹ ਕਰਵਾਉਂਦੇ ਨੇ, ਕਿ ਇਹ ਗਲਤੀ ਸਾਡੇ ਬੱਚਿਆਂ ਦੀ ਹੈ ਜਾਂ ਸਾਡੀ ਹੈ? ਹੁਣ ਇੱਕ 9 ਸਾਲ ਦੀ ਬੱਚੀ, ਇੱਕ 11 ਸਾਲ ਦਾ ਬੱਚਾ, ਉਹਨਾਂ ਨੇ ਇਹ ਸਾਰਾ ਸਬੰਧ, ਇਹ ਸਾਰਾ ਰਿਲੇਸ਼ਨ ਬਣਾਇਆ ਕਿਵੇਂ? ਉਹਨਾਂ ਨੂੰ ਇਹ ਸਭ ਕੁਝ ਕਰਨ ਵਾਸਤੇ ਬੋਲਿਆ ਕਿਸ ਨੇ? ਉਹਨਾਂ ਦੇ ਮਨ 'ਚ ਇਹ ਸੋਚ ਆਈ ਕਿੱਦਾਂ, ਇਹ ਥਾਟ ਆਏ ਕਿੱਦਾਂ? ਸੋ ਜਦੋਂ ਸਾਰਾ ਕੁਝ ਇਨਵੈਸਟੀਗੇਸ਼ਨ ਤੋਂ ਪਤਾ ਲੱਗਾ, ਇਹ ਵੀ ਪਤਾ ਲੱਗਾ ਕਿ ਉਹਦੇ ਮਾਂ-ਪਿਓ ਜਦੋਂ ਇਹ ਖਬਰ ਆਈ ਵੀ ਬੱਚੀ ਪ੍ਰੈਗਨੈਂਟ ਹੈ ਤੇ ਉਹਨੂੰ ਬਾਹਰ ਛੱਡ ਕੇ ਕਿਤੇ ਚਲੇ ਗਏ। ਫਿਰ ਕਿਹਾ ਕਿ ਪੁਲਿਸ ਨੇ ਉਸ ਬੱਚੀ ਨੂੰ ਹਸਪੀਟਲ ਖੜਿਆ। ਸੋ ਕਹਿੰਦੇ ਆ ਕਿ 9 ਸਾਲ ਦੀ ਬੱਚੀ ਸੀ, ਅਬੋਰਸ਼ਨ ਵੀ ਨਹੀਂ ਕਰਵਾ ਸਕਦੇ ਸੀ, ਉਸ ਬੱਚੇ ਨੂੰ ਜਨਮ ਦੇਣਾ ਪਿਆ। ਸੋ ਉਹ ਇੱਕ ਸਿਸਟਮ ਸੀ, ਸਿਸਟਮ ਦੇ ਥਰੂ ਸਾਰਾ ਕੁਝ ਹੋਇਆ। ਪਰ ਸਭ ਤੋਂ ਵੱਡਾ ਕੁਐਸਚਨ ਮਾਰਕ, ਸਭ ਤੋਂ ਵੱਡਾ ਜਿਹੜਾ ਸਾਡੇ ਤੇ ਸਵਾਲ ਉੱਠਦਾ ਹੈ ਮਾਪਿਆਂ ਤੇ, ਉਹ ਕੀ ਹੈ? ਕਿ ਇਹ ਗਲਤੀ ਬੱਚਿਆਂ ਦੀ ਹੈ ਜਾਂ ਗਲਤੀ ਸਾਡੀ ਹੈ ਜਾਂ ਗਲਤੀ ਸਮਾਜ ਦੀ ਹੈ? ਸਭ ਤੋਂ ਵੱਡਾ ਕਾਰਨ ਹੀ ਮਾਪਿਆਂ ਦਾ ਹੈ।
3 ਸਾਲ, 4 ਸਾਲ, 5 ਸਾਲ, 10 ਸਾਲ, 15 ਸਾਲ ਬੱਚੇ, ਇਹ ਸਮਾਂ ਉਹ ਹੁੰਦਾ ਹੈ ਜਦੋਂ ਤੁਸੀਂ ਇਹਨਾਂ ਦੇ ਬ੍ਰੇਨ ਨੂੰ ਕੰਟਰੋਲ ਕਰਨਾ ਹੈ ਆਪਣੇ ਹਿਸਾਬ ਨਾਲ। ਇਹਨਾਂ ਦੇ ਡਿਵਾਈਸ ਦੇ ਵਿੱਚ, ਇਹਨਾਂ ਦੇ ਬ੍ਰੇਨ ਦੇ ਵਿੱਚ ਕੁਝ ਚੰਗੀਆਂ ਚੀਜ਼ਾਂ ਤੁਸੀਂ ਪਾਉਣੀਆਂ ਨੇ, ਇਹਨਾਂ ਨਾਲ ਤੁਸੀਂ ਬੌਂਡਿੰਗ ਬਣਾਉਣੀ ਹੈ, ਬੱਚਿਆਂ ਦੇ ਹਰ ਦੁੱਖ ਸੁੱਖ ਵਿੱਚ ਤੁਸੀਂ ਸ਼ਾਮਲ ਹੋਣਾ ਹੈ, ਛੋਟੀਆਂ-ਛੋਟੀਆਂ ਬੱਚਿਆਂ ਦੀ ਡਿਮਾਂਡਸ ਹੁੰਦੀਆਂ ਨੇ, ਉਹ ਪੂਰੀਆਂ ਕਰਨੀਆਂ ਨੇ। ਹੁਣ ਜਦੋਂ 8-9 ਸਾਲ ਦਾ ਬੱਚਾ ਟੂ ਮੱਚ, ਬਹੁਤ ਸਾਰਾ ਫੋਨ ਯੂਜ਼ ਕਰਦਾ, ਤੇ ਇੰਟਰਨੈਟ ਤੇ ਅੱਜ ਕੱਲ੍ਹ ਹੈ ਕੀ ਹੈ? ਸਾਰਾ ਕੁਝ ਹੀ ਤਾਂ ਗੰਦ ਨਾਲ ਭਰਿਆ ਹੋਇਆ। ਜਿਹੜਾ ਕੋਈ ਚੰਗੀ ਗੱਲ ਕਰਦਾ, ਉਹਦੀ ਕੋਈ ਸੁਣਦਾ ਨਹੀਂ। ਸੋ ਇਸ ਕਰਕੇ ਜਿੰਨੇ ਵੀ ਛੋਟੇ ਬੱਚੇ ਹੈ, ਉਹਨਾਂ ਨੂੰ ਘੱਟ ਤੋਂ ਘੱਟ ਫੋਨ ਦਿੱਤਾ ਜਾਵੇ। ਉਹ ਕੀ ਕਰ ਰਹੇ ਨੇ, ਕਿੱਥੇ ਜਾ ਰਹੇ ਨੇ, ਕਿਹਦੇ ਨਾਲ ਗੱਲ ਕਰ ਰਹੇ, ਉਹ ਕਿੱਦਾਂ ਦੀ ਐਕਟੀਵਿਟੀਜ਼ ਕਰ ਰਿਹਾ, ਕਿੱਦਾਂ ਦਾ ਉਹਨਾਂ ਦਾ ਬਿਹੇਵ ਹੈ, ਕਿੱਦਾਂ ਦਾ ਉਹ ਰਿਐਕਟ ਕਰ ਰਿਹਾ, ਇਹ ਸਾਰਾ ਕੁਝ ਸਮਝਣਾ ਤੇ ਜਾਣਨਾ ਮਾਪਿਆਂ ਦੇ ਹੱਥ ਵੱਸ ਹੈ। ਜ਼ਿੰਦਗੀ ਦੀ ਭੱਜ ਦੌੜ ਬਹੁਤ ਕੁਝ ਹੈ। ਜੇ ਸਾਰਾ ਕੁਝ ਪੈਸਾ ਹੀ ਹੈ ਤੇ ਫਿਰ ਬੱਚਿਆਂ ਨੂੰ ਜਨਮ ਹੀ ਨਾ ਦਿਓ। ਜੇ ਬੱਚਿਆਂ ਦੀ ਕੇਅਰ ਹੀ ਨਹੀਂ ਕਰ ਸਕਦੇ, ਫਿਰ ਬੱਚਿਆਂ ਨੂੰ ਜਨਮ ਹੀ ਨਾ ਦਿਓ। ਕਸੂਰ ਬੱਚਿਆਂ ਦਾ ਨਹੀਂ ਹੈ, ਕਸੂਰ ਸਾਡਾ ਹੈ, ਕਸੂਰ ਸਾਡੀ ਸੁਸਾਇਟੀ ਦਾ ਹੈ, ਕਸੂਰ ਸਾਡਾ ਸੋਸ਼ਲ ਮੀਡੀਆ ਦਾ ਵੀ ਹੈ। ਸਾਰਾ ਦਿਨ ਮਸਾਲੇ ਵਾਲੀਆਂ ਖਬਰਾਂ, ਸਾਰਾ ਦਿਨ ਗੰਦ ਪਿੱਲ। ਜਦੋਂ ਕੋਈ ਨੌਲੇਜ ਦੀ ਗੱਲ ਕਰਦਾ ਹੈ, ਜਦੋਂ ਕੋਈ ਚੰਗੀ ਗੱਲ ਕਰਦਾ ਹੈ, ਉਹ ਸੁਣਨ ਵਾਸਤੇ ਜਾਂ ਉਹ ਸਮਝਣ ਵਾਸਤੇ ਜਾਂ ਉਸ ਤੇ ਐਕਸ਼ਨ ਲੈਣ ਲਈ ਸਾਡੇ ਕੋਲ ਟਾਈਮ ਨਹੀਂ ਹੈਗਾ। ਸੋ ਬੱਚੇ ਗੁਨਾਹਗਾਰ ਨਹੀਂ ਹੈ, ਪਰ ਬੱਚਿਆਂ ਦੀ ਜ਼ਿੰਦਗੀ ਤਾਂ ਬਰਬਾਦ ਹੋ ਗਈ। ਇੱਕ ਭਰਾ ਇੱਕ ਭੈਣ ਦਾ ਰਿਲੇਸ਼ਨ ਖਰਾਬ ਹੋ ਗਿਆ, ਇੱਕ ਮਾਪਿਆਂ ਦਾ ਆਪਣੀ ਬੇਟੀ ਤੋਂ, ਆਪਣੇ ਬੱਚੇ ਤੋਂ ਵਿਸ਼ਵਾਸ ਉੱਡ ਗਿਆ, ਜਦ ਕਿ ਉਹ ਬਹੁਤ ਛੋਟੀ ਉਮਰ ਹੈ, ਉਹਨਾਂ ਨੂੰ ਹਜੇ ਪਤਾ ਵੀ ਨਹੀਂ ਇਹਨਾਂ ਚੀਜ਼ਾਂ ਬਾਰੇ। ਪਰ ਕੀ ਹੋਇਆ ਕਿ ਸੋਸ਼ਲ ਮੀਡੀਆ ਤੇ ਜ਼ਿਆਦਾ ਰਹਿਣ ਕਰਕੇ ਬੱਚੇ ਗਲਤ ਸਟੈਪ ਲੈ ਗਏ। ਪਰ ਉਹ ਸੋਸ਼ਲ ਮੀਡੀਆ ਜਾਂ ਜ਼ਿਆਦਾ ਫੋਨ ਉਹਨਾਂ ਨੇ ਯੂਜ਼ ਕਰਦੇ ਕਿਉਂ ਨੇ ਬੱਚੇ? ਆਪਾਂ ਉਹਨਾਂ ਨੂੰ ਟਾਈਮ ਨਹੀਂ ਦਿੰਦੇ। ਛੋਟੀਆਂ-ਛੋਟੀਆਂ ਬੱਚੇ ਦੀਆਂ ਡਿਮਾਂਡਸ ਹੁੰਦੀਆਂ ਨੇ, ਬੱਚੇ ਨਾਲ ਖੇਡਣਾ ਪੈਂਦਾ ਹੈ, ਬੱਚੇ ਦੀ ਸੁਣਨੀ ਪੈਂਦੀ ਹੈ, ਬੱਚੇ ਨਾਲ ਹੱਸਣਾ ਪੈਂਦਾ, ਬੱਚੇ ਨਾਲ ਰੋਣਾ ਪੈਂਦਾ ਹੈ। ਸੋ ਟਾਈਮ ਸਪੈਂਡ ਕਰਨਾ ਹੁੰਦਾ ਹੈ, ਪਰ ਜੋ ਕਿ ਅਸੀਂ ਨਹੀਂ ਕਰਦੇ। ਕੰਮ ਕਰਨਾ ਬਹੁਤ ਜ਼ਰੂਰੀ ਹੈ, ਜੇ ਪਰਿਵਾਰ ਨੂੰ ਚਲਾਉਣਾ ਤੇ ਕੰਮ ਕਰਨਾ ਵੀ ਪਊਗਾ, ਪਰ ਉਹਦੇ ਨਾਲ ਰਿਸਪੌਂਸਿਬਿਲਟੀ ਸਾਡੀ ਵੀ ਬਣਦੀ ਹੈ ਕਿ ਬੱਚਿਆਂ ਨੂੰ ਕਮ ਸੇ ਕਮ ਉਹਨਾਂ ਦਾ ਟਾਈਮ ਦਿੱਤਾ ਜਾਵੇ। ਬੱਚਾ ਜਦੋਂ ਸਕੂਲੋਂ ਆਉਂਦਾ ਹੈ, ਬੱਚੇ ਨਾਲ ਕੁਝ ਐਕਟੀਵਿਟੀਜ਼ ਕੀਤੀਆਂ ਜਾਣ, ਬੱਚੇ ਨਾਲ ਬੌਂਡਿੰਗ ਬਣਾਈ ਜਾਵੇ, ਬੱਚੇ ਦੇ ਦਿਲ ਦੀਆਂ ਸੁਣੀਆਂ ਜਾਣ ਕਿ ਬੱਚਾ ਤੁਹਾਡੇ ਤੋਂ ਐਕਸੈਪਟ ਕੀ ਕਰ ਰਿਹਾ ਹੈ। ਸੋ ਜੇ ਤੁਸੀਂ ਆਪਣੇ ਬੱਚਿਆਂ ਲਈ ਟਾਈਮ ਨਹੀਂ ਕੱਢ ਰਹੇ ਤੇ ਫਿਰ ਗੁਨਾਹਗਾਰ ਬੱਚੇ ਨਹੀਂ, ਤੁਸੀਂ ਹੋ। ਤੇ ਜੇ ਸਾਰਾ ਕੁਝ, ਮੈਂ ਪਹਿਲਾਂ ਵੀ ਕਿਹਾ, ਪੈਸਾ ਹੈ, ਫਿਰ ਬੱਚਿਆਂ ਨੂੰ ਜਨਮ ਹੀ ਨਾ ਦਿਓ। ਪਹਿਲਾਂ ਪੈਸਾ ਕਮਾ ਲਓ, ਜਦੋਂ ਤੁਹਾਨੂੰ ਲੱਗੂਗਾ ਤੁਸੀਂ ਸੈਟਲ ਹੋ ਗਏ ਹੋ ਜ਼ਿੰਦਗੀ 'ਚ, ਫਿਰ ਵਿਆਹ ਕਰਵਾ ਲਿਓ, ਫਿਰ ਬੱਚਿਆਂ ਨੂੰ ਪ੍ਰੋਪਰ ਟਾਈਮ ਦਿਓ। ਅਦਰਵਾਈਜ਼ ਆਉਣ ਵਾਲੇ ਸਾਲਾਂ 'ਚ ਇੱਕ ਦੋ ਨਹੀਂ, ਇਹ ਲੱਖਾਂ ਦੇ ਹਿਸਾਬ ਨਾਲ ਇਦਾਂ ਦੇ ਕੇਸਿਸ ਆਪਣੇ ਸਾਹਮਣੇ ਆਉਣਗੇ ਜੋ ਫੋਨ ਦੇ ਨਾਲ ਬੱਚਿਆਂ ਦੇ ਬ੍ਰੇਨ ਵਾਸ਼ ਕਰੂਗਾ। ਸੋ ਇਸ ਕਰਕੇ ਟਾਈਮ ਰਹਿੰਦਿਆਂ ਸਮਝੋ, ਬੱਚਿਆਂ ਦੇ ਨਾਲ ਟਾਈਮ ਸਪੈਂਡ ਕਰੋ, ਬੱਚਿਆਂ ਦੀ ਗੱਲ ਸਮਝੋ।
ਆਪ ਵੀ ਖੁਸ਼ ਰਹੋ, ਬੱਚਿਆਂ ਨੂੰ ਵੀ ਖੁਸ਼ ਰੱਖੋ। ਸੋ ਇਸ ਕਰਕੇ ਬੇਨਤੀ ਹੈ ਸਾਰਿਆਂ ਨੂੰ, ਇਹੋ ਜਿਹੀਆਂ ਘਟਨਾ ਹੋਣ ਤੋਂ ਪਹਿਲਾਂ ਸਮਝ ਜਾਈਏ ਤਾਂ ਚੰਗੀ ਗੱਲ ਹੈ। ਇਸ ਦੇ ਵਿੱਚ ਕਸੂਰਵਾਰ ਸਿੱਧੇ ਔਰ ਸਿੱਧੇ ਮਾਪੇ ਨੇ, ਅਸੀਂ ਹਾਂ ਸਾਰੇ ਜਿਹੜੇ ਬੱਚਿਆਂ ਨੂੰ ਟਾਈਮ ਨਹੀਂ ਦਿੰਦੇ। ਬੱਚੇ ਦਾ ਕੋਈ ਕਸੂਰ ਨਹੀਂ। ਸੋ ਇਸ ਕਰਕੇ ਸਾਰੇ ਜਾਣੇ ਆਪਣੇ ਬੱਚਿਆਂ ਨੂੰ ਟਾਈਮ ਦਿਆ ਕਰੋ, ਕੀਮਤੀ ਸਮੇਂ ਚੋਂ ਸਮਾਂ ਕੱਢਿਆ ਕਰੋ। ਮੈਂ ਬਹੁਤ ਮਾੜੀ ਗੱਲ ਦੇਖੀ ਹੈ ਲੋਕਾਂ ਦੇ ਵਿੱਚ, ਜਦੋਂ ਉਹ ਕੰਮ ਤੋਂ ਵੀ ਆ ਜਾਂਦੇ ਆ, ਈਵਨ ਮੈਂ ਵੀ ਇਹ ਚੀਜ਼ ਪਹਿਲਾਂ ਕਰਦਾ ਸੀ ਵੀ ਅਸੀਂ ਕੰਮ ਤੋਂ ਆ ਗਏ ਆ, ਆਣ ਕੇ ਨਹਾ ਧੋ ਕੇ ਰੋਟੀ ਪਾਣੀ ਖਾ ਕੇ ਫੋਨ ਫੜਿਆ, ਲਗਾਤਾਰ 3-4 ਘੰਟੇ ਫੋਨ ਚਲਾਇਆ, ਫਿਰ ਸੌਂ ਗਏ। ਹੁਣ ਜਿੰਨਾ ਚਿਰ ਤੁਸੀਂ ਫੋਨ ਚਲਾ ਰਹੇ ਹੋ 3 ਤੋਂ 4 ਘੰਟੇ, ਤੁਹਾਡਾ ਇਕੱਲਾ ਬੱਚਾ ਕੀ ਕਰ ਰਿਹਾ? ਉਹ ਬੋਰ ਹੋ ਰਿਹਾ, ਉਹ ਤੁਹਾਨੂੰ ਵਾਰ-ਵਾਰ ਪੁਸ਼ ਕਰ ਰਿਹਾ, ਮੇਰੇ ਨਾਲ ਪਲੇ ਕਰੋ, ਪਲੇ ਕਰੋ, play together, play together, play together. ਪਤਾ ਨਹੀਂ ਬੱਚੇ ਨੇ ਕਿੰਨੀ ਵਾਰ ਤੁਹਾਨੂੰ ਕਿਹਾ ਹੋਣਾ, ਪਰ ਤੁਸੀਂ ਨਹੀਂ, ਬੇਟਾ ਆਹ ਕਰ ਲਾ, ਬੱਚੇ ਉਹ ਕਰ ਲਾ, ਹਾਂ ਠੀਕ ਹੈ ਤੂੰ ਫੋਨ ਲਾ ਲਾ, ਤੂੰ ਫੋਨ ਤੇ ਗੇਮ ਖੇਡ ਲਾ। ਇਹ ਛੋਟੀਆਂ-ਛੋਟੀਆਂ ਚੀਜ਼ਾਂ ਤੋਂ ਹੀ ਬੱਚਾ ਅੱਗੇ ਜਾਂਦਾ ਹੈ। ਇੱਕ ਸਮਾਂ ਇਹੋ ਜਿਹਾ ਆਉਂਦਾ ਕਿ ਤੁਹਾਡਾ ਬੱਚਾ ਤੁਹਾਡੇ ਨਾਲੋਂ ਟੁੱਟ ਜਾਂਦਾ ਹੈ, ਉਹਨੂੰ ਤੁਹਾਡੇ ਨਾਲੋਂ ਜ਼ਿਆਦਾ ਖੁਸ਼ੀ ਉਹਨੂੰ ਫੋਨ ਵਿੱਚੋਂ ਮਿਲਣੀ ਸ਼ੁਰੂ ਹੋ ਜਾਂਦੀ ਹੈ। ਜਦੋਂ ਬੱਚੇ ਨੂੰ ਖੁਸ਼ੀ ਫੋਨ ਚੋਂ ਮਿਲਣੀ ਸ਼ੁਰੂ ਹੋ ਗਈ, ਤੁਹਾਡੇ ਨਾਲ ਉਹਦੀ ਫੀਲਿੰਗਸ ਟੁੱਟ ਜਾਣਗੀਆਂ। ਫਿਰ ਉਹ ਫੋਨ ਦੀ ਸੁਣੇਗਾ, ਫਿਰ ਉਹ ਲੋਕਾਂ ਦੀ ਸੁਣੇਗਾ, ਤੁਹਾਡੀ ਨਹੀਂ ਸੁਣੇਗਾ। ਜੇ ਤੁਸੀਂ ਚਾਹੁੰਦੇ ਹੋ ਤੁਹਾਡੇ ਬੱਚੇ ਸੰਸਾਰ ਦੇ ਵਿੱਚ ਇੱਕ ਵਧੀਆ ਵੈਲ ਐਜੂਕੇਟਡ ਵਧੀਆ ਤਰੀਕੇ ਨਾਲ ਅੱਗੇ ਵਧਣ, ਸੋ ਉਹਨਾਂ ਨਾਲ ਟਾਈਮ ਸਪੈਂਡ ਕਰੋ, ਉਹਨਾਂ ਦੇ ਨਾਲ ਉਹਨਾਂ ਦੀਆਂ ਕੀਮਤੀ ਯਾਦਾਂ ਦੇ ਨਾਲ ਉਹਨਾਂ ਦੇ ਨਾਲ ਜੁੜੋ। ਜੋ ਬੱਚੇ ਕਹਿੰਦੇ ਨੇ ਉਹ ਐਕਟੀਵਿਟੀਜ਼ ਦੇ ਵਿੱਚ ਸ਼ਾਮਲ ਹੋ, ਜੋ ਗਲਤ ਨੇ ਉਹ ਤੋਂ ਉਹਨੂੰ ਰੋਕੋ। ਸੋ ਇੰਨੀਆਂ ਕੁ ਬੇਨਤੀਆਂ ਨੇ, ਕਬੂਲ ਕਰੋ, ਗੁਨਾਹਗਾਰ ਮਾਪੇ ਨੇ।